ਹਾਂਜੀ ਸੰਗਤ ਜੀ ਤੁਸੀਂ 2-3 ਮਿੰਟ ਦੋ ਸਾਨੂੰ 31 ਅਕਤੂਬਰ ਨੂੰ ਇਸ ਮਹੀਨੇ ਨਵੰਬਰ ਦੇ ਜਿੱਦਾਂ ਸ਼ੁਰੂ ਹੋਣ ਲੱਗਾ ਅਕਤੂਬਰ ਦੀ ਐਂਡ 'ਚ ਤੁਹਾਨੂੰ ਪਤਾ ਭਈ 1984 ਦੇ ਜਿਹੜੀ ਜਨਸਾਰਿਕ ਦਾ ਸਾਡਾ ਰਿਮੈਂਬਰੈਂਸ ਹੁੰਦਾ ਯਾਦਗਾਰਨ ਦੀ 31 ਅਕਤੂਬਰ ਨੂੰ ਜਿਹੜਾ ਭਈ ਅੰਮਤਾ ਬਚਨੇ ਆ ਜਿਹਦੇ ਉੱਪਰ ਬਹੁਤ ਵੱਡੇ ਇਲਜ਼ਾਮ ਲੱਗੇ ਹੋਏ ਭਈ 84 ਦੇ ਜਨਸਾਰ ਦੇ ਵਿੱਚ ਇਹਨਾਂ ਦਾ ਹੱਥ ਹੈਗਾ ਦਲਜੀਤ ਦਸਾਂਜ ਮੁੜ ਕੇ ਖੇ ਇਹਨਾਂ ਦੇ ਪਾਸ ਚੱਲਾ ਸਾਡੀ ਪਹਿਲਾਂ ਵੀ ਸਾਫ 400 ਪਹਿਲਾਂ ਮਾੜੀ ਦਿਸਕ ਬਹੁਤ ਵੱਡੀ ਡਿਸਐਗਰੀਮੈਂਟ ਹੋਈ ਸੀ ਦਲਜੀਤ ਨਾਲ ਦੇ ਮੈਨੇਜਰ ਨਾਲ ਕਿਉਂਕਿ ਇਹਨੇ ਪੋਸਟ ਪਾਇਆ ਸੀ ਤੇ ਤੁਹਾਨੂੰ ਅਸ਼ੀਰਵਾਦ ਮੰਗਦਾ ਨੂੰ ਤੁਹਾਡੇ ਕੋਲੋਂ ਮਿਹਤਾਬ ਚਲ ਕੋ ਤੇ ਮੈਂ ਕਿਹਾ ਤੂੰ ਇਤੋਂ ਵੱਡਾ ਹੈ ਤੂੰ ਰਹਿਣ ਦੇ ਇਹਨਾਂ ਬੰਦਿਆਂ ਤੋਂ ਕੁਝ ਨਾ ਮੰਗ ਇਹ ਬੰਦਿਆਂ ਦੇ ਪਰ ਬਹੁਤ ਵੱਡੇ ਖੂਨਾਂ ਦੇ ਪਈ ਕਰ ਇਹਦੇ ਹੱਥ ਖੂਨਾਂ ਨਾਲ ਭਰੇ ਪਏ ਇਲਜ਼ਾਮ ਦੇ ਨਾਲ ਤੇ 84 ਜਨਸ ਇਹਨੇ ਉਸ ਵੇਲੇ ਬਿਲਕੁਲ ਇਗਨੋਰ ਕਰਤਾ ਇਹ ਹੁਣ ਫੇ ਅਸ 올2025 ਵਿੱਚ ਅਕਤੂਬਰ ਦੇ 31 ਜਰੀ ਨੂੰ ਇਹਨਾਂ ਨੇ ਸ਼ੋ ਬ੍ਰੋਡਕਾਸਟ ਕਰ ਰਹੇ ਆ ਜਿਵੇਂ ਹਰਾਂ ਦੇ ਪਈ ਫੰਡਰੇਜ਼ਿੰਗ ਕਰਨੀਆਂ ਇਮਤਾਬਚਨ ਨਾਲ ਦਲਜੀਤ ਦਸਾਂਜ ਨੇ ਸੰਸਥਾ ਜਿਹੜੀ ਪੰਜਾਬ ਦੀ ਨਵੀਂ ਜਿਹੜਾ ਪਹਿਲਾਂ ਸਾਡੇ ਗੁੰਡੇ ਹੁੰਦੇ ਸੀ ਨਾਲ ਉਹ ਵੀ ਫੰਡਰੇਜ਼ਿੰਗ ਕਰਨੀਆਂ ਵਧੀਆ ਕਰੋ ਫੰਡਰੇਜ਼ਿੰਗ ਪੰਜਾਬ ਲਈ ਪਰ ਤੁਸੀਂ ਇਹ ਫੰਡਰੇਜ਼ਿੰਗ ਹੋ ਰਹੀ ਸਾਰੀ ਸਮਝੋ ਤੁਸੀਂ ਗੱਲ ਇਹ ਜਿਹੜੇ ਬੰਦੇ ਉੱਪਰ ਇੰਨੇ ਵੱਡੇ ਇਮਤਾਬਚਨ ਦੇ ਵਿੱਚ ਇਲਜ਼ਾਮ ਅਲਿਗੇਸ਼ਨ ਲੱਗਿਓ ਆ ਜੇਨੋਸਾਈਡ ਦੇ ਉਹਨੂੰ ਚਿੱਟੀ ਚਿੱਟੀ ਜਿਹੜੀ ਉਹ ਕਹਿੰਦਾ ਬਈ ਜਿਹੜੀ ਸਾਫ਼ ਕਰਕੇ ਜਿਹੜੀ ਬਈ ਸਾਰੀ ਸਫਾਈ ਕਰ ਰਹੇ ਉਹਦੀ ਦਲਜੀਤ ਸਾਂਝ ਉਹਨਾਂ ਬੈਠ ਕੇ ਉਸ ਟਾਈਮ ਤੇ ਬ੍ਰੋਡਕਾਸਟ ਕਰਕੇ ਇਹਨਾਂ ਨੂੰ ਦਲਜੀਤ ਵੱਲੋਂ ਇੱਕ ਮੈਸੇਜ ਆ ਰਿਹਾ ਆ ਉਸ ਵੇਲੇ ਸ਼ੋਅ ਹੋਊਗਾ ਇਹ ਪੰਜਾਬ ਦੇ ਫੰਡਰੇਜ਼ਿੰਗ ਕਰੂਗੇ ਤਾਂ ਉਹਨਾਂ ਦੀ ਬੱਲੇ ਬੱਲੇ ਹੋ ਗਈ ਹਮਤਾਵਾਂ ਚੰਦ ਜੀ ਜਦੋਂ ਹਰ ਸਾਲ ਅਸੀਂ ਇਹਨਾਂ ਦੀ ਗੱਲ ਕਰਦੇ ਆਂ ਤੇ ਬੰਦੇ ਨੂੰ ਸਾਨੂੰ ਇਨਸਾਫ਼ ਚਾਹੀਦਾ ਇਹ ਸੱਚ ਬੋਲਿਆ ਕਿ ਉਸ ਦੇ ਕੀ ਹੋਇਆ ਜਿੰਨੇ ਇਲਜ਼ਾਮ ਲੱਗੇ ਉੱਪਰ ਮਤਾਬਚਨ ਉੱਪਰ 1995 ਦੀ ਜਿਹੜੀ ਮੂਵੀ ਆ ਭਾਈ ਖਲੜੇ ਦੀ ਭਾਈ ਖਲੜਾ ਸਾਹਿਬ ਦੇ ਮੂਵੀ ਬਣਾ ਕੇ ਇਹ ਕਹਿੰਦਾ ਸਾਰੀ ਬੈਨ ਕਰ ਦੇ ਚੀਨ ਦੇ ਵਿੱਚ ਤਾਂ ਤੁਸੀਂ ਜਾ ਕੇ ਤਾਂ ਵੀ ਤੋਂ ਇਦਾਂ ਦੇ ਬੰਦੇ ਨਾਲ ਬੈਠਾ ਜਾ ਕੇ ਦਿਲਜੀਤ ਪਤਾ ਨਹੀਂ ਜਾਂ ਨਸ਼ਾ ਚੜ ਜਾਂਦਾ ਫੇਮ ਦਾ ਜਾਂ ਪੈਸੇ ਦਾ ਪਤਾ ਨਹੀਂ ਕੀ ਅੱਜ ਕੱਲ ਬੰਦੇ ਸਾਰੇ ਬਦਲ ਜਾਂਦੇ ਕੋਈ ਪਰਵਾਹ ਨਹੀਂ ਇੱਕ ਪਾਸੇ ਰੋਣਾ ਸਾਡੀ 84 ਦਾ ਦੋਖਿਆ ਅਸੀਂ ਖੜੇ ਆ ਪੰਜਾਬ ਲਈ ਤੇ ਦੂਜੇ ਪਾਸੇ ਤੁਸੀਂ ਜਾ ਕੇ ਇਦਾਂ ਦੇ ਕੰਮ ਕਰਨੇ ਜਿਹੜੇ ਜਿਹੜੇ ਫਾਲੋਅਰ ਦਿਲਜੀਤ ਜਸਾਂ ਜਿਹੜਾ ਫਾਲੋਅਰ ਆ ਬਿਲਕੁਲ ਬੰਦਾ ਬਿਲਕੁਲ ਟੈਲੈਂਟਡ ਬਹੁਤ ਆ ਮੈਂ ਸਿੱਧਾ ਕਹਿੰਦਾ ਦਿਲਜੀਤ ਜਸਾਂ ਜਿਹੜਾ ਸਿੰਗਰ ਆ ਐਜ਼ ਅ ਸਿੰਗਰ ਹੀ ਇਜ਼ ਵੈਰੀ ਟੈਲੈਂਟਡ ਸੋ ਪੀਪਲ ਵਿਲ ਫਾਲੋ ਹਿਮ ਬਹੁਤ ਟੈਲੈਂਟਡ ਆ ਕੋਈ ਇਹੋ ਸ਼ੱਕ ਨਹੀਂ ਕੀ ਪਰ ਇਹ ਪਹਿਲਾਂ ਵੀ ਕਿਹਾ ਹੁਣ ਵੀ ਕਹਾਂ ਤੂੰ ਇਦਾਂ ਦੇ ਬੰਦਿਆਂ ਨਾਲ ਜਿਹੜੇ ਉੱਪਰ ਹਾਥੀ ਦੇ ਭੇ ਇਲਜ਼ਾਮ ਲੱਗਿਓ ਤੇ ਇਹਦੇ ਹੱਥ ਖੂਨ ਆ ਸਿੱਖਾਂ ਦਾ ਬਹੁਤ ਵੱਡੇ ਵੱਡੇ ਇਲਜ਼ਾਮ ਅਲਿਗੇਸ਼ਨ ਲੱਗੇ ਹੋ ਤੁਸੀਂ ਜਿਹੜੇ ਫੋਲੋਅਰ ਆ ਤੁਸੀਂ ਪੁੱਛੋ ਦਲਜੀਤ ਨੂੰ ਤੋ ਇਹ ਬੰਦੇ ਕਿਹਦੇ ਬੈਨਾਂ ਕਿਉਂਕਿ ਸਾਡੇ ਦੇਖੋ ਹੁਣ 84 ਦਾ 41 ਸਾਲ ਹੈ 44 ਸਾਲ ਹੋ ਗਏ ਇਹ ਇਹਦੇ ਵਿੱਚ ਦੇਖੋ ਸਾਨੂੰ ਇਨਸਾਫ ਨਹੀਂ ਮਿਲਿਆ ਪੰਨੇ ਕਿੰਨੇ ਹਜ਼ਾਰ ਉਸ ਦੇ ਕਾਰ ਤੋਂ ਸੀਗੇ ਇਦਾਂ ਦੇ ਬੰਦੇ ਜਿਹੜੇ ਭਈ ਅੱਜ ਕੱਲ ਹੀਰੋ ਬਣੇ ਫਿਰਦੇ ਹਾਲੀਵੁੱਡ ਬਾਲੀਵੁੱਡ ਦੇ ਅਸੀਂ ਜਾ ਕੇ ਉਹਨਾਂ ਬੈਨੇ ਸਾਡੇ 스타 ਜਿਹੜੇ ਕਹਿੰਦੇ ਸੀ ਪੰਜਾਬੀ ਆ ਸਾਨੂੰ ਦੋਖਿਆ ਪੰਜਾਬ ਦਾ ਪੰਜਾਬ ਤੋਂ ਹਨੇਰੇ ਆਈ ਆ ਤੇ ਤੁਸੀਂ ਜਾ ਕੇ ਉਸ ਰਾਤ ਨੂੰ ਉਸ ਰਾਤ ਨੂੰ ਬੈੰਨੇ ਜਦੋਂ ਦਿੱਲੀ ਦੇ ਵਿੱਚ ਗਲੀਆਂ ਖੂਨ ਨਾਲ ਭਰ ਗਈਆਂ ਸਿੱਖਾਂ ਦੀਆਂ ਕਿ ਤੁਸੀਂ ਜਾ ਕੇ ਉਸ ਵੇਲੇ ਹੁਣ ਜਾ ਕੇ ਬੈਠੇ ਉਹਨਾਂ ਨਾਲ ਚਲੋ ਜੀ ਪੰਜਾਬ ਲਈ ਫੰਡਰਸ ਕਰੀਏ ਤੇ ਲੋਕ ਤੋਂ ਸਾਰਾ ਭੁੱਲ ਜੂਗੇ ਤੁਹਾਡੀ ਬੱਲੇ ਬੱਲੇ ਹੋ ਗਈ ਇਹ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਜਦਜੀਤ ਤੂੰ ਹਰਦਾ ਵੀ ਨਹੀਂ ਗਲਤੀ ਕਰਨੋਂ ਜਿੰਨੇ ਕਿੰਨੀ ਵਾਰੀ ਕਿਹਾ ਕਿ ਇਹਦੇ ਬੰਦੇ ਤੋਂ ਦੂਰ ਹੈ ਆਪਣਾ ਕੰਮ ਕਰੀ ਜਾ ਤੂੰ ਬਹੁਤ ਵੱਡਾ ਸੁਪਰਸਟਾਰ ਹੈਂ ਸਾਰੇ ਪੰਜਾਬੀਆਂ ਤੇਰੇ ਪਰਮਾਨ ਹੈਂ ਇਦਾਂ ਦੇ ਕੰਮ ਕਰਕੇ ਤੂੰ ਆਪਣੇ ਆਪ ਨੂੰ ਬਹੁਤ ਪਿੱਛੇ ਕਰ ਰਿਹਾ ਹੈਂ ਸੋ ਜਿਹੜੇ ਫਾਲੋਅਰ ਆਏ ਗੁੱਸੇ ਹੋਣੀ ਤੁਹਾਡੀ ਕੋਈ ਗੱਲ ਨਹੀਂ ਗੀ ਤੁਸੀਂ ਜੇ ਉਸਨੇ 84 ਦਿੱਲੀ ਹੁੰਦੀ ਹੈ ਤੁਹਾਡੇ ਪਰਿਵਾਰជា ਤੁਸੀਂ ਕੋਈ ਹੋਰ ਸੋਚ ਲੇ ਜੇ ਮੇਰੇ ਘਰ ਗੱਲ ਦਾ ਤੁਹਾਨੂੰ ਗੁੱਸਾ ਆਉਂਦਾ ਰਾਈਟ ਆਪਣੇ ਕਈ ਵਾਰ ਬੋਲਰ ਵੀ ਫਾਲੋਅਰ ਵੀ ਆਉਂਦੇ ਬਲੋਇੰਡ ਕੋਈ ਨਹੀਂ ਸਾਡੇ ਬੰਦੇ ਨੂੰ ਫਾਲੋਅ ਕਰਦੇ ਗਲਤ ਕਰਦੇ ਫਿਰ ਤੁਸੀਂ ਵੀ ਸੋਚੋ ਕਿ ਕਿਤੇ ਜਿਹੜੀ ਜਿਹੜੀ ਵੀ ਸੰਸਥਾ ਉਸ ਦੇ ਪੈਸੇ ਲਾਏ ਇਹਨਾਂ ਕੋਲ ਮਦਹਾ ਬਚਨ ਕੋਲ ਸਿੱਖਾਂ ਦੀ ਸੰਸਥਾ ਉਹ ਤਾਂ ਮੈਂ ਕਈ ਵਾਰ ਬੰਦਾ ਵਿੱਚੋਂ ਬੰਦੇ ਮੈਨੂੰ ਆਪ ਜਾਣਦੇ ਆ ਕੋਈ ਪਰਵਾਹ ਨਹੀਂ ਹੁੰਨੀ ਇਹਦਾ ਮਤਲਬ ਉਹਨਾਂ ਨੂੰ ਕਿਉਂਕਿ ਇਦਾਂ ਦੇ ਬੰਦੇ ਤੁਸ ਜਾ ਕੇ ਟੈਲੀ ਫੰਡਰੇਜ ਕਰ ਰਹੇ ਆ ਤੁਹਾਡਾ ਕੋਈ ਲਿਮਿਟ ਹੈਗਾ ਕੋਈ ਅੰਤ ਹੈਗਾ ਕੋਈ ਤੁਹਾਡਾ ਭਾਈ ਕਿ ਤੁਹਾਡਾ ਕੋਈ ਹੈ ਕਿ ਤੁਹਾਡੇ ਸਟੈਂਡਰਡ ਤੇ ਕਿਤੋਂ ਕੌਣ ਤੁਹਾਡੇ ਲਈ ਪੈਸੇ ਇਕੱਠੇ ਕਰ ਰਿਹਾ 31 ਅਕਤੂਬਰ ਨੂੰ ਵੀ ਜਾਂ ਅਕਤੂਬਰ ਦੇ ਵਿੱਚ ਕਾ ਨਵੰਬਰ ਵਿੱਚ ਕੋਈ ਵੀ ਮਹੀਨਾ ਹੋਵੇ ਇਦਾਂ ਦਾ ਬੰਦਾ ਤੁਹਾਡੇ ਲਈ ਪੈਸੇ ਇਕੱਠੇ ਕਰਦਾ ਸਾਨੂੰ ਵੀ ਥੋੜਾ ਸੋਚਣਾ ਚਾਹੀਦਾ ਚਲੋ ਠੀਕ ਆ ਗੁਲਜੀਤ ਸਿੰਘ ਤੂੰ ਕਰ ਲੈ ਤੁਸੀਂ ਹੋਗੇ ਤੈਨੂੰ ਵੀ ਪਰ ਜੋ ਤੁਸੀਂ ਆ ਦਿੱਤਾ ਨਾ ਹੁਣ ਇਹਨੂੰ ਸਫਾਈ ਦੇ ਰਹੇ ਆ ਸਾਰੇ ਇੰਡੀਆ ਦੇ ਅਕਤਰੀ ਨੂੰ ਇਹ ਨਾਲ ਬੈ ਕੇ ਸ਼ੋ ਜਿਹੜਾ ਆ ਰਿਹਾ ਇਹ ਕੋਈ ਐਕਸੀਡੈਂਟ ਨਹੀਂਗਾ ਬਿਲਕੁਲ ਨਰਾਜ਼ਗੀ ਆ